ਪਿਛਲੇ ਦਿਨੀਂ ਵਲਟੋਹਾ ਵਿਖੇ ਪੁੱਤ ਦੀ ਲਵ ਮੈਰਿਜ ਤੋਂ ਬਾਅਦ ਲੜਕੀ ਵਾਲਿਆਂ ਵੱਲੋਂ SC ਸਮਾਜ ਨਾਲ ਸੰਬੰਧਿਤ ਇੱਕ ਔਰਤ ਨੂੰ ਨਗਨ ਕਰਕੇ ਉਸ ਦੀ ਵੀਡੀਓ ਵਾਇਰਲ ਕੀਤੀ ਗਈ ਸੀ। ਇਸ ਘਟਨਾ ਤੋਂ ਬਾਅਦ ਪੂਰੇ SC ਸਮਾਜ ਅਤੇ ਪੰਜਾਬ ਭਰ ਵਿੱਚ ਨਿਆਂ ਪਸੰਦ ਲੋਕਾਂ ਵਿੱਚ ਕਾਫੀ ਗੁੱਸਾ ਪਾਇਆ ਜਾ ਰਿਹਾ ਹੈ ਅਤੇ ਪੀੜਤ ਔਰਤ ਨੂੰ ਇਨਸਾਫ ਦਿਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਨੂੰ ਲੈ ਕੇ ਕਾਂਗਰਸ ਪਾਰਟੀ ਦੇ SC commission ਦੇ ਚੇਅਰਮੈਨ ਕੁਲਦੀਪ ਸਿੰਘ ਵੈਦ ਪੀੜਤ ਔਰਤ ਨੂੰ ਮਿਲਣ ਲਈ ਉਸ ਦੇ ਘਰ ਪਹੁੰਚੇ ਅਤੇ ਇਸ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ। ਨਾਲ ਹੀ ਉਹਨਾਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਵੀ ਦਿੱਤਾ।
ਦੇਖੋ, ਇਹ ਜਿਹੜਾ ਇਨਸੀਡੈਂਟ ਹੋਇਆ ਹੈ ਭੈਣ ਕੁਲਵਿੰਦਰ ਕੌਰ ਦੇ ਨਾਲ, ਬੜਾ ਮੰਦਭਾਗਾ ਹੈ। ਸਿੱਖੀਜ਼ਮ ਦੇ ਵਿੱਚ ਸਾਨੂੰ ਲੋਕਾਂ ਨੂੰ ਸਿਖਾਇਆ ਹੀ ਇਹ ਗਿਆ ਸਾਡੇ ਗੁਰੂ ਸਾਹਿਬਾਨਾਂ ਵੱਲੋਂ ਕਿ ਮਜ਼ਲੂਮਾਂ ਦੀ ਤੇ ਔਰਤ ਦੀ ਜਿਹੜੀ ਰਕਸ਼ਾ, ਉਹ ਸਾਡਾ ਪਰਮ ਧਰਮ ਹੈ। ਜੋ ਇੱਥੇ ਵਾਕਿਆ ਹੋਇਆ, ਇਹ ਬਹੁਤ ਨਿੰਦਣਯੋਗ ਹੈ। ਸਾਰੇ ਪੰਜਾਬ ਨੇ ਹੀ ਨਹੀਂ, ਈਵਨ ਹਿੰਦੁਸਤਾਨ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਸਾਡੇ ਲੋਕ ਬੈਠੇ ਆ, ਉਹਨਾਂ ਨੇ ਬੜਾ ਇਸ ਗੱਲ ਦਾ ਬੁਰਾ ਮਨਾਇਆ ਕਿ ਇਹ ਚੀਜ਼ ਅਗਰ ਪੰਜਾਬ ਵਿੱਚ ਹੁੰਦੀ ਹੈ ਤਾਂ ਸਾਡੇ ਮੱਥੇ ਤੇ ਕਲੰਕ ਲੱਗਦਾ ਹੈ। ਸੋ ਇਸੇ ਸੰਦਰਭ ਤੇ ਮੈਂ ਛੋਟੇ ਵੀਰ ਭੁੱਲਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਆਉਣਾ ਚਾਹੁੰਦਾ ਹਾਂ। ਗੱਲਬਾਤ ਤਾਂ ਜਿੱਦਣ ਇਨਸੀਡੈਂਟ ਹੋਇਆ, ਡੀਸੀ ਸਾਹਿਬ ਨਾਲ ਤੇ ਐਸਐਸਪੀ ਸਾਹਿਬ ਨਾਲ ਤਕਰੀਬਨ ਹਰ ਰੋਜ਼ ਹੀ ਹੋ ਰਹੀ ਹੈ ਕਿ ਇਹ ਜਿਨ੍ਹਾਂ ਲੋਕਾਂ ਨੇ ਇਹ ਕਾਰਵਾਈ ਕੀਤੀ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ, ਐਂਡ ਪੁਲਿਸ ਨੇ ਲਿਆ ਵੀ ਹੈ। ਹਾਈ ਕੋਰਟ, ਸਾਡੇ ਮਾਨਯੋਗ ਅਦਾਲਤ ਨੇ ਵੀ ਇਹਦਾ ਜਿਹੜਾ ਸੰਦਰਭ ਲਿਆ ਤੇ ਮੈਨੂੰ ਆਸ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਗਲਤ ਕੰਮ ਕੀਤਾ, ਉਹਨਾਂ ਨੂੰ ਸਖਤ ਸਜ਼ਾ ਮਿਲੇਗੀ।
ਕਾਂਗਰਸ ਪਾਰਟੀ ਨੇ ਇੱਕ ਇਹ ਸਾਰੇ ਇਨਸੀਡੈਂਟ ਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ, ਕਿਉਂਕਿ ਸਾਡੇ SC wing ਦੇ ਸਾਡੇ ਚੇਅਰਮੈਨ ਹੈ, ਔਰ ਇਸ ਘੜੀ ਦੇ ਵਿੱਚ ਆ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਔਰ ਜਿੱਥੋਂ ਤੱਕ ਵੀ ਇਹਨਾਂ ਨੂੰ ਇਨਸਾਫ ਦਿਵਾਉਣ ਦੀ ਲੋੜ ਪਈ, ਕਾਂਗਰਸ ਪਾਰਟੀ ਔਰ ਅਸੀਂ ਸਮੁੱਚੀ ਸਾਡੀ ਲੀਡਰਸ਼ਿਪ ਵਚਨਬੱਧ ਆ, ਅਸੀਂ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ। ਪਰ ਇਹ ਇਨਸੀਡੈਂਟ ਹੋਣ ਦੇ ਪਰਿਵਾਰ ਤੋਂ ਮਿਲਣ ਤੋਂ ਬਾਅਦ ਇਹ ਵੀ ਗੱਲਾਂ ਪਤਾ ਲੱਗਦੀਆਂ ਵੀ ਪੁਲਿਸ ਦੀ ਔਰ ਪ੍ਰਸ਼ਾਸਨ ਦੀ ਜਿਹੜੀ ਨਲਾਇਕੀ ਆ, ਉਹ ਸਾਹਮਣੇ ਆਉਂਦੀ, ਕਿਉਂਕਿ 6-7 ਸਾਲ ਪਹਿਲੋਂ ਵੀ ਇਨਸੀਡੈਂਟ ਹੋਇਆ ਔਰ ਚੰਦ ਦਿਨ ਪਹਿਲੋਂ ਵੀ ਜਦੋਂ ਬੱਚਿਆਂ ਨੇ ਉੱਥੇ ਕੋਰਟ ਜਾ ਕੇ ਵਿਆਹ ਕਰਾਇਆ ਉੱਥੇ, ਤੇ ਉਹਦੀ ਇਨਫੋਰਮੇਸ਼ਨ ਜਿਹੜੀ ਆ ਉਹ ਵੀ ਥਾਣਿਆਂ 'ਚ ਆਈ ਔਰ ਪੁਲਿਸ ਵੱਲੋਂ ਜਿਹੜੀ ਆ ਕੋਈ ਕਾਰਵਾਈ ਨਹੀਂ ਕੀਤੀ ਗਈ ਵੀ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਜਦੋਂ ਪਤਾ ਆਂਢ ਗੁਆਂਢ ਦੇ ਵਿੱਚ ਜਦੋਂ ਕੋਈ ਇਹੋ ਜਿਹੀ ਗੱਲਬਾਤ ਆ ਤੇ ਕੋਈ ਨਾ ਕੋਈ ਕੁੜੱਤਣ ਨਿਕਲ ਹੀ ਆਉਣੀ ਆ। ਸੋ ਮੈਂ ਸਮਝਦਾ ਵੀ ਇਹਦੇ ਪਿੱਛੇ ਜਿਹੜੀ ਨਲਾਇਕੀ ਸਰਕਾਰ ਦੀ, ਜਿਹੜੀ ਸਰਕਾਰ ਦੀ ਪਕੜ ਅਫਸਰਸ਼ਾਹੀ ਦੇ ਉੱਤੇ ਔਰ ਪੁਲਿਸ ਪ੍ਰਸ਼ਾਸਨ ਦੇ ਉੱਤੇ, ਉਹ ਸਾਹਮਣੇ ਆਈ ਹੈ। ਔਰ ਮੁੱਖ ਜਿਹੜਾ ਦੋਸ਼ੀ ਜਿਹੜਾ ਉਹਨਾਂ ਨੂੰ ਫੜਿਆ ਗਿਆ, ਉਹ ਆਪਦੀ ਕੀ ਕਹਿੰਦੇ ਹੁੰਦੇ ਆ ਵੀ ਹੁਣ ਫੇਸ ਸੇਵਿੰਗ ਲਈ, ਖਾਨਾ ਪੂਰਤੀ ਲਈ ਜਿਹੜੀਆਂ ਉਹ ਕਾਰਵਾਈਆਂ ਤਾਂ ਕਰਨੀਆਂ ਇਹਨਾਂ ਨੂੰ ਪਈਆਂ ਵੀ ਜਦੋਂ ਕੋਰਟ ਵੱਲੋਂ, ਮਾਣਯੋਗ ਹਾਈ ਕੋਰਟ ਵੱਲੋਂ ਵੀ ਜੱਜ ਸਾਹਿਬਾਨਾਂ ਦੀਆਂ ਡਿਊਟੀਆਂ ਲਾਈਆਂ ਗਈਆਂ, ਹੋਰ ਪ੍ਰਸ਼ਾਸਨ ਵੱਲੋਂ ਡਿਊਟੀਆਂ ਲਾਈਆਂ ਗਈਆਂ, ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ। ਔਰ ਇਹ ਵੀ ਗੱਲ ਸਾਹਮਣੇ ਆਈ ਵੀ ਇਨਸੀਡੈਂਟ ਹੋਣ ਤੋਂ 3-4 ਦਿਨ ਬਾਅਦ ਜਿਹੜੀ ਵੀਡੀਓ ਵਾਇਰਲ ਹੋਈ, ਇਹ ਨਹੀਂ ਵੀ ਉਸੇ ਵੇਲੇ ਲਾਈਵ ਕੀਤੀ ਔਰ ਉਸ ਚੀਜ਼ ਨੂੰ ਵੀ ਰੋਕਿਆ ਜਾ ਸਕਦਾ ਸੀ। ਜੇ ਘਟਨਾ ਇੰਨੀ ਜਨਤਕ ਵੀ ਨਾ ਹੁੰਦੀ, ਅੱਜ ਬੜਾ ਪਰਿਵਾਰ ਵੀ ਜਿੱਥੇ ਸ਼ਰਮਸਾਰ ਆ, ਸਾਡਾ ਇਲਾਕਾ ਵੀ ਸ਼ਰਮਸਾਰ ਆ ਵੀ ਇਹ ਘਟਨਾ ਜਿਹੜੀ ਇੱਥੇ ਵਾਪਰੀ, ਉਸ ਚੀਜ਼ ਨੂੰ ਵੀ ਰੋਕਿਆ ਜਾ ਸਕਦਾ ਸੀ। ਤੋਂ ਬੜੀ ਨਲਾਇਕੀ ਜਿਹੜੀ ਆ ਪ੍ਰਸ਼ਾਸਨ, ਜਿੱਥੇ ਹਰ ਮੁੱਦੇ ਤੇ ਫੇਲ ਹੋਈ ਆ, ਅੱਜ ਸਾਡੀਆਂ ਮਾਤਾਵਾਂ ਭੈਣਾਂ ਦੀ ਇੱਜ਼ਤ ਬਚਾਉਣ ਦੇ ਵਿੱਚ ਵੀ ਜਿਹੜੀ ਆ ਇਹ ਮੌਜੂਦਾ ਸਰਕਾਰ ਇੱਕ ਨਾਕਾਮ ਤੇ ਇੱਕ ਨਪੁੰਸਕ ਸਰਕਾਰ ਜਿਹੜੀ ਆ ਉਹ ਸਾਹਮਣੇ ਆਈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।